ਨਹੀਂ ਭੈਣੇ ਕੋਈ ਅਸੀਂ ਆਪਣਾ ਫਰਜ਼ ਨਿਭਾਇਆ ਕਿ ਇੱਕ ਪੰਜਾਬ ਦੀ ਧੀ ਹੈ ਪਰ ਪੰਜਾਬੀਆਂ ਦਾ ਇੱਕ ਸਾਡਾ ਇੱਕ ਇਤਿਹਾਸ ਰਿਹਾ ਹੈ ਕਿ ਅਸੀਂ ਹਰ ਧੀ ਭੈਣ ਨੂੰ ਆਪਣੀ ਧੀ ਚਾਹ ਮੰਨਣ ਵਾਲੇ ਲੋਕ ਆ ਠੀਕਾ ਹੁਣ ਸਾਡੀਆਂ ਕਦਰਾਂ ਕੀਮਤਾਂ ਨਹੀਂ ਉਹ ਜਿਗਰੀਆਂ ਪਰ ਮੈਂ ਗੱਲ ਕਰਨੀ ਚਾਹੁੰਦਾ ਕਿ ਇੱਕ ਭੈਣ ਨੇ ਸਨੇਹਾ ਦਿੱਤਾ ਕਿ ਆਪਣੀਆਂ ਕੁੜੀਆਂ ਨੂੰ ਕੱਲੇ ਬਾਹਰ ਨਾ ਭੇਜੋ ਇਹ ਬਹੁਤ ਵੱਡਾ ਸਨੇਹਾ ਭਾਈ ਅਸੀਂ ਅੱਜ ਜਿਹੜਾ ਕੁਝ ਕਰ ਰਹੇ ਆ ਨਾ ਇੱਥੇ ਉਹ ਸੱਤ ਸਮੁੰਦਰੋਂ ਪਾਰ ਕਿਤੇ ਕੋਈ ਵਾਲੀ ਵਾਰਸ ਨਹੀਂ ਸਾਡੀਆਂ ਧੀਾਂ ਭੈਣਾਂ ਦਾ ਅਸੀਂ ਕਿਸੇ ਵਾਰ ਸਾਡੇ ਤੱਕ ਕਿਸੇ ਗੁਮਾਂਡੀ ਦੇ ਜਾਂ ਕਿਸੇ ਰਿਸ਼ਤੇਦਾਰੀ ਦੇ ਅਸੀਂ ਕੱਲੀ ਕੁੜੀ ਨਹੀਂ ਤੋਰਦੇ ਨਾਲ ਵੀ ਪਰਿਵਾਰ ਦਾ ਮੈਂਬਰ ਜਾਂਦਾ ਸੀ ਪਰ ਅੱਜ ਅਸੀਂ ਕੱリーナ ਧਿਆਨ ਉਹ ਸੱਤ ਸਮੁੰਦਰੋਂ ਪਾਰ ਜਿੱਤੇ ਕੋਈ ਸਾਡਾ ਹੈ ਨਹੀਂ ਉੱਥੇ ਕੱਲੀਆਂ ਜਾ ਜਾ ਘਰ ਆ ਰਹੇ ਹਾਂ ਉਹ ਤਾਂ ਖੜੀ ਰੱਖਿਆ ਭਾਈ ਬਾੜ ਦੇ ਵਿੱਚ ਅੱਖੀ ਰੱਖਿਆ ਆ ਪੁੱਛ ਲਓ ਜਿਹਦੇ ਕੋ ਸੱਜਣ ਬੇਲੀ ਕੋ ਸੱਗੇ ਸਬੰਧੀ ਕੋ ਯਾਰ ਨੱਤਰ ਕੋ ਰਿਸ਼ਤੇਦਾਰ ਗਏ ਹੋਣੇ ਹੈ ਕਿਹ ਰਾਤ ਕੀ ਆ ਕੋਈ ਨਾ ਕਦੀ ਜਿਹੜਾ ਪਰਸੋ ਦੀ ਗੱਲਾਂ ਨੂੰ ਘਰੇ ਗਿਆ ਉਹ ਇਤੋਂ ਬਡੇ ਸਿਰ ਜਿਹੜਾ ਬੰਦਾ ਸੀ ਕਹਿੰਦਾ ਭਾਈ ਗਰੀਬ ਬੰਦਾ ਸੀ ਕੁੜੀ ਬਾਹਰ ਭੇਜ ਬੱਧਾ ਬਾਹਰ ਹੁਣ ਕੰਮ ਨਹੀਂ ਮਿਲਦਾ ਕੁੜੀ ਨੂੰ ਪਰ ਜਦੋਂ ਭਾਈ ਕੁੜੀ ਨੂੰ ਕੰਮ ਨਹੀਂ ਮਿਲਣਾ ਤੇ ਉਹਨੇ ਗਲਤ ਰਸਤਾ ਅਖਤਿਆਰ ਕਰ ਲਿਆ ਕੰਮ ਬੰਦ ਕਿਤੇ ਹੈ ਨਹੀਂ ਭਾਈ ਇਹ ਗੱਲ ਤੁਹਾਨੂੰ ਅੱਗੇ ਸੁਣਾਉਣਾ ਮੈਂ ਵੀ ਪੰਜਾਬ ਦੀ ਧਰਤੀ ਤੇ ਉੱਤੇ ਕਿੰਦਾ ਕਿੰਨਾ ਦੀ ਅੱਖ ਹੈ ਜੋ ਖੋਣਾ ਚਾਹੁੰਦੇ ਆ ਤੇ ਅਸੀਂ ਆਪ ਹੀ ਵੇਚ ਕੇ ਭੱਜ ਰਹੇ ਆ ਸੋ ਮੈਂ ਗੱਲ ਕਰ ਰਿਹਾ ਸੀ ਪਾਣੀਆਂ ਦੀ ਮੈਂ ਉੱਥੇ ਡੋੜਦਾ ਗੱਲ ਨੂੰ ਲਿਆ ਕੇ ਦੁਬਾਰਾ ਗੱਲ ਆਪਾਂ ਸ਼ੁਰੂ ਕਰਾਂਗੇ ਇੱਥੇ ਲੈ ਕੇ ਆਵਾਂਗੇ ਕਿ ਸਾਡਾ ਇਹ ਮੁੱਦਾ ਨਹੀਂ ਕਿ ਪਾਣੀ ਮੁੱਕ ਗਿਆ ਮੈਂ ਤੁਹਾਨੂੰ ਪੁੱਛਣਾ ਚਾਹ ਰਿਹਾ ਹਾਂ ਤੁਸੀਂ ਸਾਰੇ ਆਪਣੀਆਂ ਨਸਲਾਂ ਲਈ ਆਪਣੇ ਆਉਣ ਵਾਲੇ ਬੱਚਿਆਂ ਲਈ ਮਿਹਨਤ ਕਰ ਰਹੇ ਹੋ ਕਮਾਈ ਕਰ ਰਹੇ ਹੋ ਬੰਦਾ ਗਰੀਬੀ ਕੱਟ ਲੇਦਾ ਢੁਕਤੇ ਕੱਟ ਲੇਦਾ ਬੰਦਾ ਆਪਣੇ ਬੱਚੇ ਨੂੰ ਚੰਗੀ ਸਿੱਖਿਆ ਦੇ ਵਿੱਚ ਚਾਹੁੰਦਾ ਚੰਗਾ ਬੁਲੰਕ ਬਣਾਉਣਾ ਚਾਹੁੰਦਾ ਉਹਦੇ ਚੰਗੇ ਕੱਪੜੇ ਪੋਣਾ ਚਾਹੁੰਦਾ ਮੇਰੇ ਦਿਲ ਤੇ ਆਪਰਾ ਕੇ ਗੱਲ ਦੱਸਿਓ ਉਹਨਾਂ ਬੱਚਿਆਂ ਲਈ ਉਹਨਾਂ ਨਸਲਾਂ ਲਈ ਪਾਣੀ ਕਿੰਨੇ ਸਾਲਾਂ ਦਾ ਛੱਡ ਕੇ ਜਾਊਂਗਾ ਦੱਸੋ ਵੀ ਹੈ ਜਵਾਬ ਤਾਂ ਦੱਸ ਦੋ ਅੱਜ ਸ਼ਕੀਰ ਸਾਹਿਬਾ ਬਾਕ ਕਹਿ ਦਿੰਦਾ ਕਿ ਸਾਡੀ ਸਰਕਾਰ ਲਿਆਉ ਮੋਟਰਾਂ ਦੇ ਕਨੈਕਸ਼ਨ ਦੇਵਾਂਗੇ ਸਾਡੇ ਲੋਕ ਤਾੜੀਆਂ ਮਾਰਦੇ ਆ ਪਸ ਭਰਿਓ ਮਾਨਸੋ ਛੋਡੇ ਕੋਲੇ 15 ਤੋਂ 20 ਸਾਲ ਦਾ ਪਾਣੀ ਬਚਿਆ ਤੁਸੀਂ ਬਦਲਾ ਨੂੰ ਰੋਣੇ ਆ ਛੋਟੀਆਂ ਆਉਣ ਵਾਲੀਆਂ ਨਸਲਾਂ ਦੇ ਬੈਸਿ ਬਿਣਾ ਪਾਣੀ ਉਹ ਧਰ ਤੜਫ ਮਰਨਾ ਇੱਥੇ ਇਹ ਛੱਡ ਕੇ ਭੱਜਣ ਦੇ ਧਰਤੀ ਜੋ ਬੰਦਰ ਹੋ ਗਈ ਪਰ ਨੇ ਸਾਡੇ ਗੁੱਸੇ ਤੇ ਅਸਰ ਨਹੀਂ ਆ ਵੀ ਬਿਜਲੀ ਮੋਟਾ ਆਟੋਮੈਟਿਕ ਲਾਇਆ ਪਰ ਤੇ ਚੱਕੀ ਚੁੜਾਈ ਜਾਂਦੇ ਦੱਸੋ ਤੇ ਗੌਰ ਕੀਤੀ ਕਿਹਦੇ ਚਿੰਤਾ ਕੀਤੀ ਬੜਾ ਸਰਪੰਚ ਚੀਜ਼ਾਂ ਹੋਟਾ ਆ ਗਿਆ ਹੁਣ ਸ਼ੁਰੂ ਹੋ ਜਾਉਗੇ ਕਿਹਨੂੰ ਜਿਤਾਉਣਾ ਹੈ ਕਿਹਨੂੰ ਹਰਾਉਣਾ ਹੈ ਇਹਦੀ ਅੱਧਾ ਕਿੱਲਾ ਕਿੱਲਾ ਬਤਾਉਣੀ ਹੈ ਇਦੇ ਕੋਲੇ ਪੈਕ ਲਾਇਆ ਕਰਾਂਗੇ ਹੈ ਸ਼ੁਰੂ ਹੋ ਜੋ ਅੱਜ ਤੋਂ ਹੀ ਕੰਮ ਵੀ ਲਿਆ ਵੀ ਫਲਾਣਾ ਸਿਆ ਾਲਾਦ ਹੋ ਗਿਆ ਸਰਪੰਚੀਦਾਰ ਫਰੈਂਕੀ ਦੇ ਨੂੰ ਜਿਤਾਵਾਂਗੇ ਪਊਆ ਉਹਦੇ ਕੋਲੋਂ ਵਧੀਆ ਜੇ ਕੋਲੋਂ ਪਾਤੀ ਦੇ ਕੋਲੋਂ ਬੋਤਲ ਫੜ ਕੇ ਦਾਪੇ ਚਾਂ ਕੇ ਘਰੇ ਲੈ ਜਾਂਦੇ ਆ ਬੋਰਡ ਪਤਾ ਨਹੀਂ ਪਾਉਣ ਵਾਲੇ ਦਾ ਕੋਣ ਹੀ ਨਾ ਇਹ ਸਾਡਾ ਦੁਕਾਨ ਦਾ ਸਾਡੀ ਸੋਚ ਹੀ ਨਹੀਂ ਪਾਣੀ ਜਵਾਨੀ ਕਿਸਾਨੀ ਮਸਲੇ ਨਹੀਂ ਰਹੇ ਸਾਡੇ ਅਸੀਂ ਆਪਣੇ ਧਰਾਂ ਚ ਪਸੇ ਹੋਏ ਆਂ ਪਾਰਟੀਾਂ ਚ ਪਸੇ ਹੋਈਆਂ ਅੱਜ ਪੰਜਾਬ ਦੀ ਜਵਾਨੀ ਪ੍ਰਵਾਸ ਕਰ ਰਹੀ ਆ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਆ ਜਾਇਓ ਕਦੇ ਗਿਲੰਦਰਾ ਵੱਲ ਹੁਸ਼ਿਆਰਪੁਰ ਨਵਾਂ ਸ਼ਹਿਰ ਕਪੂਰਥਲਾ ਪਿੰਡਾਂ ਦੇ ਪਿੰਡ ਖਾਲੀ ਕੋਠੀਆਂ ਵੱਡੀਆਂ-ਵੱਡੀਆਂ ਜਿੰਦੇ ਲੰਕਦੇ ਆ ਜਾਂ ਭੱਲੀ ਬੈਠੇ ਆ ਅਸੀਂ ਸਾਡੀ ਯਾਤਰਾ ਦਾ ਜਿਹੜਾ ਵੱਡਾ ਦੇਸ਼ ਆ ਅਈ ਪੱਤਾ ਸ੍ਰੀਆ ਪੰਜਾਬ ਦੇ ਟੁਰੇ ਆ ਨਿਕਲੇ ਆ ਕਿ ਪੰਜਾਬ ਦੇ ਲੋਕੋ ਦੋ ਚੀਜ਼ਾਂ ਜੇ ਅਸੀਂ ਸਾਂਭ ਲਈ ਪਾਣੀ ਤੇ ਆਪਣੀ ਧਰਤੀ ਬੋਲੀ ਤੇ ਆਪਣਾ ਇਤਿਹਾਸ ਅਸੀਂ ਰਹਿੰਦੀ ਦੁਨੀਆ ਤੱਕ ਜਾਂਦੇ ਰਹਿਣਾ ਮੈਂ ਹਮੇਸ਼ਾ ਕਹਾਂ ਪੰਜਾਬੀਓ ਜੱਗ ਵਿੱਚ ਸਾਡੀ ਤਾਂ ਹੀ ਪਰੂ ਕਹਾਣੀ ਜਾਂਦੀ ਰਹੀ ਜੀ ਸਾਡੀ ਬੋਲੀ ਤੇ ਪਾਣੀ ਪਾਣੀ ਵੀ ਸਾਡਾ ਮੁੱਖ ਕਿਡਾਰੇ ਆ ਤੇ ਬੋਲੀ ਅਗਰੇ ਸਾਡੀ ਮਾਰ ਰਹੇ ਆ ਕੂਟੇ ਰੋੜਾ ਪਿਆ ਤੁਹਾਨੂੰ ਪਤਾ ਹੋਣਾ ਬੋਲੀ ਵਾਲੇ ਮਸਲੇ ਚ ਰੰਪਰੇ ਅਗਲੇ ਨੇ 500 ਪੁਲਸਾਂ ਭੇਜਿਆ ਮੈਨੂੰ ਫੜਨ ਨੂੰ ਕਿਉਂ ਆਰਐਸ ਦੇ ਸਕੂਲ ਆ ਬੈ ਸੰਗਰ ਦੇ ਸਕੂਲ ਆ ਅਗਲੇ ਦਿਨ ਸੈਂਟਰ ਸਰਕਾਰ ਆ ਉਹ ਦਿੱਲੀੋਂ ਕੋਣ ਆ ਉਹ ਪੁਲਸ ਨੂੰ ਚੱਕ ਕੇ ਅੰਦਰ ਦੇਉ ਇਹ ਲੋਕਾਂ ਨੇ ਮਗਰ ਲਹਿਰ ਬਣਾ ਦੀ ਸੋਸ਼ਲ ਮੀਡੀਆ ਦੇ ਉਹਨੂੰ ਸੱਤ ਕਮਜਾ ਕਰਕੇ ਫੜਨਾ ਪਿਆ ਆਥਰੇ ਰਾਤ ਨੂੰ ਮੈਨੂੰ ਛੱਗਾ ਜਦੋਂ ਮੈਨੂੰ ਏਡੀ ਹੀ ਕਿਹਾ ਕਿ ਸਕੂਲ ਚ ਨਹੀਂ ਪੜਨਾ ਮਾੜੇ ਮਸਲੇ ਦਾ ਹੱਲ ਨਾ ਹੋਇਆ ਸਕੂਲ ਤੱਕ ਜਾਊਗਾ ਕਹਿੰਦੇ ਅਰਜੀ ਦਿਓ ਦਫਤਰ ਦਿਓ ਹੱਲ ਕਰਦਨੇ ਆ ਮੈਂ ਠੀਕ ਹੈ ਅਸੀਂ ਤੀਜੇ ਦਿਨ ਉੱਥੇ ਗਏ ਮੈਂ ਕੁਝ ਮਾਪੇ ਲੈ ਉਹਨਾਂ ਜਵਾਕਾਂ ਦੇ ਡੀਸੀ ਕੋਲ ਅਰਜੀ ਦਿੱਤੀ ਉਹਨੇ ਡੀਓ ਦੀ ਡੀਆਈ ਡੀਓ ਨੇ ਚਾਰ ਮੈਂਬਰੀ ਕਮੇਟੀ ਬਣਾਈ ਉਹ ਕਮੇਟੀ ਕੋਲੇ 1200 ਜਵਾਕ ਫੜਦਾ ਉਹ ਮਾਪੇ ਬਿਆਨ ਨਹੀਂ ਦਰਜ ਕਰਾਉਣਾ ਯਾਰ ਆ ਲੜਾਈ ਬੋਦੀ ਦੀ ਮੈਂ 16 ਤੋਂ ਲੜਦਾ ਆ ਰਿਹਾ 16 15 ਪਰਚੇ ਵੀ ਹੋਏ ਆ 6 ਮਹੀਨੇ ਅੰਦਰ ਵੀ ਲਾ ਕੇ ਆਏ ਆ ਐਸੇ ਬੋਲੀ ਕਰਦੇ ਬੋਟਾਂ ਦੇ ਰੰਗ ਮਾਰਦੇ ਸੀ ਬੋਲੀ ਕੀ ਆ ਬੋਲੀ ਇਹ ਨਹੀਂ ਹੁੰਦੀ ਆਪਾਂ ਬੋਲੀ ਜੰਨੇ ਬੋਲੀ ਐ ਜਦੋਂ ਕਿਸੇ ਕਾਮ ਦੀ ਬੋਲੀ ਮਰਦੀ ਐ ਉਹਦੀ ਸੱਗਤ ਆ ਮਰ ਜਾਂਦੀ ਐ ਉਹਦੀ ਖੁਸ਼ਹਾਲ ਮਰ ਜਾਂਦੀ ਐ ਉਹਦੇ ਕਿੱਸੇ ਕਹਾਣੀਆਂ ਦੀ ਸੰਗੀਤ ਸਭ ਖਤਮ ਹੋ ਜਾਂਦੇ ਆ ਹੁਣ ਨਵੀਂ ਸਿੱਖਿਆ ਨੀਤੀ ਆਈ ਐ 2020 ਦੀ ਐਜੂਕੇਸ਼ਨ ਪਾਲਿਸੀ ਦੇ ਰਿਬੋਤੀ ਸਰਕਾਰ ਲੈ ਕੇ ਆਈ ਹੈ ਉਹ ਪਤਾ ਕਿ ਨਹੀਂ ਪਤਾ ਧਗੜਾ ਕਰਦਾ ਕਰੋ ਨਵੀਂ ਸਿੱਖਿਆ ਨੀਤੀ ਜਿਹੜੀ ਆ ਉਹ ਤੈਅ ਕਰਨ ਦੇ ਸਾਡੇ ਸਕੂਲਾਂ ਦੇ ਵਿੱਚ ਸਾਡੇ ਜਵਾਬਾਂ ਨੂੰ ਕਿਹੜੀ ਪੜ੍ਹਾਈ ਬਣਾਉਣੀ ਹੈ ਵੀ ਸੈਂਟਰ ਤੱਕ ਨੂੰ ਦਿੱਲੀ ਬੈਠੇ ਲੋਕ ਤੈਅ ਕਰਨਗੇ ਨਵੀਂ ਸਿੱਖਿਆ ਨੀਤੀ ਦੀ ਸ਼ਰਤ ਕੀ ਹੈ ਇੱਕ ਦੇਸ਼ ਇੱਕ ਬੋਲੀ ਸਾਰੇ ਰੱਖਣ ਨੇ ਜਵਾਬ ਦਿੱਤਾ ਵੀ ਅਸੀਂ ਇਹ ਲਾਗੂ ਨਹੀਂ ਕਰਾਂਗੇ ਨੀਤੀ ਜਿਹੜੇ ਮਸੂਦਾਂ ਜਾ ਕੇ ਆਏ ਆ ਬਲਾਲ ਨੇ ਬਾਜਾ ਮੰਕਤਬ ਨਰਜੀ ਨੇ ਇਸੇ ਲਾਗੂ ਨਹੀਂ ਕਰਾਂਗੇ ਭਵਤ ਕਹਦਾ ਕੋਈ ਤਾਂ ਇਸ ਲਾਗੂ ਕਰਦ ਰਿਹਾ ਇਹਨਾਂ ਨੇ ਇੱਥੇ ਲਾਗੂ ਵੀ ਕਰਤੀ ਪੰਜਾਬੀ ਹਿਸਟਰੀ ਪਟਿਆਲੇ ਅਸੀਂ ਸੈਮੀਨਾਰ ਵੀ ਕੀਤਾ ਸੀ ਮਸਲੇ ਤੇ ਕਿ ਉਹ ਸਿੱਖਿਆ ਜਿੱਤੀ ਸਾਡੇ ਲਾਗੂ ਹੋ ਗਏ